ਗੁਰੂ ਪਿਆਰਿਓ ਇਹ ਜਿਹੜੇ ਪਵਿੱਤਰ ਸਥਾਨ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਇਹ ਕੋਈ ਆਮ ਸਥਾਨ ਨਹੀਂ ਹੈ ਇਹ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਹੈ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਸ ਘਰ ਚ 10ਵੇਂ ਪਾਤਸ਼ਾਹ ਨੇ ਆਪਣੇ ਪੂਰੇ ਪਰਿਵਾਰ ਸਮੇਤ ਕਰੀਬ 29-30 ਸਾਲ ਦਾ ਸਮਾਂ ਬਤੀਤ ਕੀਤਾ ਤੇ ਇਸੇ ਘਰ ਦੇ ਵਿੱਚ 10ਵੇਂ ਪਾਤਸ਼ਾਹ ਦੇ ਤਿੰਨ ਛੋਟੇ ਸਹਬਜ਼ਾਦਿਆਂ ਦਾ ਜਨਮ ਹੋਇਆ ਇਸੇ ਸਥਾਨ ਤੇ ਦਸਮ ਪਿਤਾ ਨੇ ਗੁਰਗੱਦੀ ਸੰਭਾਲੀ ਉਹ ਸਥਾਨ ਵੀ ਇਸੇ ਘਰ ਦੇ ਅੰਦਰ ਮੌਜੂਦ ਹੈ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਕਸ਼ਮੀਰੀ ਪੰਡਤ ਆਪਣੇ ਧਰਮ ਦੀ ਰਾਖੀ ਦੇ ਲਈ ਅਪੀਲ ਲੈ ਕੇ ਆਉਂਦੇ ਨੇ ਉਹ ਵੀ ਸਥਾਨ ਗੁਰਦੁਆਰਾ ਥੜਾ ਸਾਹਿਬ ਇਸੇ ਘਰ ਦੇ ਅੰਦਰ ਮੌਜੂਦ ਹੈ ਇਸੇ ਘਰ ਦੇ ਅੰਦਰ ਇਸੇ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਭੋਰਾ ਸਾਹਿਬ ਹੈ ਜਿੱਥੇ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਤਪ ਕਰਦੇ ਸੀ ਇਸ ਪਵਿੱਤਰ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਕੇ ਮਹਿਲ ਯਾਨੀ 10ਵੇਂ ਪਾਤਸ਼ਾਹ ਦਾ ਘਰ ਇਸ ਘਰ ਚ 10ਵੇਂ ਪਾਤਸ਼ਾਹ ਗੁਰੂ ਕੇ ਲਾਲ ਮਾਤਾ ਗੁਜਰਕੌਰ ਗੁਰੂ ਕੇ ਮਹਿਲ ਸਾਰਾ ਪਰਿਵਾਰ ਇਸ ਘਰ ਚ ਰਹਿੰਦਾ ਸੀ ਤਾਂ ਆ ਜਿਹੜਾ ਪਵਿੱਤਰ ਸਥਾਨ ਹੈ ਜਿਹਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਇਹ ਉਹ ਥੜਾ ਸਾਹਿਬ ਹੈ ਜਿੱਥੇ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਬੈਠੇ ਸੀ ਤਾਂ ਇੱਥੇ ਆ ਕੇ ਹੀ ਕਸ਼ਮੀਰੀ ਪੰਡਤਾਂ ਨੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ ਕਿ ਗੁਰੂ ਸਾਹਿਬ ਸਾਡੇ ਧਰਮ ਦੀ ਰਾਖੀ ਕਰੋ ਤਾਂ ਉਦੋਂ ਇਸੇ ਥੜੇ ਤੇ ਗੁਰੂ ਸਾਹਿਬ ਦੇ ਕੋਲ ਆ ਕੇ ਉਹਨਾਂ ਨੇ ਬੇਨਤੀ ਕੀਤੀ ਔਰ ਇੱਥੋਂ ਹੀ ਗੁਰੂ ਸਾਹਿਬ ਸ਼ਹਾਦਤ ਦੇ ਲਈ ਗਏ ਸੀ ਗੁਰਦੁਆਰਾ ਥੜਾ ਸਾਹਿਬ ਹੁਣ ਇਸ ਜਗ੍ਹਾ ਤੇ ਸਜੋਬਿਤ ਹੈ ਜੀ ਤੁਸੀਂ ਇਹਦੇ ਦਰਸ਼ਨ ਕਰੋ ਔਰ ਹੁਣ ਜਿਹੜਾ ਪਵਿੱਤਰ ਸਥਾਨ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਛੋਟੇ ਸਹਿਬਜ਼ਾਦਿਆਂ ਦਾ ਜਨਮ ਹੋਇਆ ਜਨਮ ਸਥਾਨ ਹੈ ਕਿਉਂਕਿ ਗੁਰੂ ਕੇ ਮਹਿਲ ਯਾਨੀ ਗੁਰੂ ਜੀ ਦਾ ਘਰ ਆ ਇਹ ਤਾਂ ਇਸ ਸਥਾਨ ਤੇ ਬਾਬਾ ਜੁਝਾਰ ਸਿੰਘ ਬਾਬਾ ਜ਼ੁਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਿਉਂਕਿ ਵੱਡੇ ਬਾਬਾ ਜੀ ਬਾਬਾ ਅਜੀਤ ਸਿੰਘ ਹੋਰਾਂ ਦਾ ਜਨਮ ਪੋਂਟਾ ਸਾਹਿਬ ਵਿਖੇ ਹੋਇਆ ਸੀ ਤੇ ਤਿੰਨਾਂ ਛੋਟੇ ਸਹਿਬਜ਼ਾਦਿਆਂ ਦਾ ਜਨਮ ਇੱਥੇ ਹੋਇਆ ਤਾਂ ਹੁਣ ਆਹ ਹੋਰ ਪਵਿੱਤਰ ਸਥਾਨ ਦੇਖੋ ਇਹਦੇ ਦਰਸ਼ਨ ਕਰੋ ਗੁਰਿਆਈ ਸਥਾਨ ਹੈ ਜੀ ਇਹ ਗੁਰਿਆਈ ਸਥਾਨ ਯਾਨੀ ਜਿੱਥੇ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਸੰਭਾਲੀ ਇਹ ਉਹ ਪਵਿੱਤਰ ਸਥਾਨ ਹੈ ਤਾਂ ਕਰਮਾਲਿਓ ਇਹ ਸਾਡੇ ਧਰਮ ਦਾ ਉਹ ਕੀਮਤੀ ਸਰਮਾਇਆ ਜਿਹਦੇ ਦਰਸ਼ਨ ਸਾਨੂੰ ਕਰਮ ਨਾਲ ਨਸੀਬ ਹੁੰਦੇ ਆ ਤਾਂ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਸਭਾਲੀ ਜ਼ਿੰਮੇਵਾਰੀ ਸੰਭਾਲੀ ਔਰ ਹੁਣ ਇਸ ਗੱਦੀ ਦੀ ਜ਼ਿੰਮੇਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਹਾਲਾਂਕਿ ਸਾਰੇ ਅਸਥਾਨਾਂ ਤੇ ਹੁਣ ਗੁਰਦੁਆਰਾ ਸਾਹਿਬ ਨੇ ਸਾਰੇ ਅਸਥਾਨਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਦੇਖੋ ਤੁਸੀਂ ਇਸ ਪਵਿੱਤਰ ਧਰਤੀ ਇਹ ਗੁਰੂ ਕੇ ਮਹਿਲ ਦਾ ਬਾਕੀ ਸਾਰਾ ਆਸਾ-ਪਾਸਾ ਕਿਉਂਕਿ ਹੁਣ ਨਵੀਨੀਕਰਨ ਹੋਇਆ ਵਾ ਜੀ ਗੁਰਦੁਆਰਾ ਸਾਹਿਬ ਬਣਾ ਦਿੱਤੇ ਗਏ ਨੇ ਔਰ ਬਹੁਤ ਸਭਾਲ ਕੇ ਰੱਖਿਆ ਗਿਆ ਸਥਾਨ ਤਾਂ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਅਨੰਦਪੁਰ ਸਾਹਿਬ ਜਦੋਂ ਤੁਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਜੋ ਢਲਾਨ ਚੜਦੇ ਹੋ ਤਾਂ ਖੱਬੇ ਹੱਥ ਵਾਲੇ ਪਾਸੇ ਇਹ ਗੁਰੂ ਕੇ ਮਹਿਲ ਹੈਗੇ ਨੇ ਯਾਨੀ ਕਿ 10ਵੇਂ ਪਾਤਸ਼ਾਹ ਦਾ ਇਹ ਘਰ ਹੈ 9ਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਇੱਥੇ ਘਰ ਦਾ ਨਿਰਮਾਣ ਕਰਾਇਆ ਸੀ ਇਹ ਜਗ੍ਹਾ ਮੁੱਲ ਖਰੀਦ ਕੇ ਉਹਨਾਂ ਨੇ ਜਗ੍ਹਾ ਮੁੱਲ ਖਰੀਦ ਕੀਤੀ ਤੇ ਫਿਰ ਇੱਥੇ ਘਰ ਬਣਾਇਆ ਤਕਰੀਬ 29-30 ਸਾਲ 10ਵੇਂ ਪਾਤਸ਼ਾਹ ਪਰਿਵਾਰ ਸਮੇਤ ਇੱਥੇ ਰਹਿੰਦੇ ਰਹੇ ਤਾਂ ਆ ਹੁਣ ਆਪਾਂ ਫਿਰ ਉੱਥੇ ਆ ਗਏ ਆ ਜੀ ਸਾਹਮਣੇ ਜਿਹੜਾ ਬਿਲਕੁਲ ਗੇਟ ਦੇ ਅੰਦਰ ਵੱੜਦੇ ਆ ਗੁਰਦੁਆਰਾ ਸਾਹਿਬ ਹੈ ਤੇ ਜਦੋਂ ਤੁਸੀਂ ਇਹਦੇ ਅੰਦਰ ਜਾਨੇ ਹੋ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ ਇੱਥੇ ਨਤਮਸਤਕ ਹੋ ਕੇ ਸਿਰ ਝੁਕਾ ਕੇ ਉਸ ਤੋਂ ਬਾਅਦ ਤੁਹਾਨੂੰ ਉਹ ਪਵਿੱਤਰ ਸਾਮ ਦਿਖਾਉਣਾ ਹੈ ਪੂਰਾ ਸਾਹਿਬ ਇਹ ਖੱਬੇ ਹੱਥ ਜੋ ਤੁਸੀਂ ਜਾਨੇ ਹੋ ਤਾਂ ਸਾਹਮਣੇ ਆ ਪੂਰਾ ਸਾਹਿਬ ਦੀਆਂ ਪੌੜੀਆਂ ਉਤਰਨੀਆਂ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਤਪ ਕਰਦੇ ਸੀ ਉਸ ਪਰਮਾਤਮਾ ਤੇ ਨਾਮ ਦਾ ਜਾਪ ਕਰਦੇ ਸੀ ਆ ਪੂਰਾ ਸਾਹਿਬ ਚ ਆ ਗਏ ਜੀ ਹੁਣ ਤੁਸੀਂ ਦਰਸ਼ਨ ਕਰ ਲੋ ਪਵਿੱਤਰ ਪੂਰਾ ਸਾਹਿਬ ਇੱਥੇ ਤੁਸੀਂ ਸਾਹਮਣੇ ਦੇਖੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ ਇਸ ਪਵਿੱਤਰ ਸਥਾਨ ਤੇ ਸਾਡੇ ਨਵੇਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਜੀ ਬੈਠ ਕੇ ਤਪ ਕਰਦੇ ਰਹੇ ਆ ਇਹ ਸਰਮਾਇਆ ਸਾਡਾ ਇਹ ਸਾਡਾ ਇਤਿਹਾਸ ਹੈ ਦਰਸ਼ਨ ਕਰੋ ਤਾਂ ਇਹ 10ਵੇਂ ਪਾਤਸ਼ਾਹ ਦਾ ਘਰ ਹੈ ਜੀ ਮੈਨੂੰ ਮੇਰੇ ਕਰਮਾਂ ਚ ਮੈਨੂੰ ਮੌਕਾ ਮਿਲਿਆ ਦਰਸ਼ਨ ਕਰਨ ਦਾ ਤਾਂ ਮੈਂ ਚਾਹਣਾ ਸਾਰੀ ਸੰਗਤ ਜਾ ਕੇ ਦਰਸ਼ਨ ਕਰਕੇ ਆਵੇ ਜੇ ਕੋਈ ਨਹੀਂ ਜਾ ਸਕਦਾ ਤਾਂ ਉਹ ਇੱਥੋਂ ਇਸ ਵੀਡੀਓ ਰਹੀਂ ਦਰਸ਼ਨ ਕਰ ਸਕਦਾ ਹੈ ਜੀ ਪਰੇ ਸਾਡੀ ਕੌਮ ਦਾ ਫਰਮਾਇਆ ਇਸ ਮਿੱਟੀ ਦੇ ਜ਼ਰਰੇ-ਜ਼ਰਰੇ ਚ ਕਿਣ-ਕਿਣ ਚ 10ਵੇਂ ਪਾਤਸ਼ਾਹ ਦਾ ਵਾਸਾ ਹੈ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ